ਹੈਲੋ, ਹਾਂਜੀ, ਅੱਜ ਮੈਂ ਕੱਟ ਦਾਣੇ ਦੇ ਨਾਲ ਮੋਤੀ ਲਗਾਉਣਾ ਦੱਸਾਂਗੀ ਤੁਹਾਨੂੰ ਅੰਬੀ ਦੇ ਉੱਤੇ ਕਿਵੇਂ ਲੱਗਦਾ। ਇਹ ਦੇਖੋ, ਸਭ ਤੋਂ ਪਹਿਲਾਂ ਨਾ ਆਪਾਂ ਇੱਕ ਥਰੈਡ ਲੈ ਲੈਣਾ, ਇਹ ਆਰੀ ਵਰਕ ਵਾਲਾ ਥਰੈਡ ਆ ਤੇ ਇਹਨੂੰ ਆਪਾਂ ਨਾ ਕੱਟ ਦਾਣੇ ਨੂੰ ਇਹਦੇ ਵਿੱਚ ਪਾ ਲੈਣਾ, ਠੀਕ ਆ। ਕੱਟ ਦਾਣੇ ਨੂੰ ਪਾ ਕੇ ਆਪਾਂ ਇਹਨੂੰ ਨੀਚੋਂ ਲਿਜਾ ਕੇ ਉੱਪਰ ਲੈ ਆਏ, ਇਹ ਲੋਕ ਲੱਗ ਗਿਆ ਉੱਪਰ। ਹੁਣ ਆਪਾਂ ਮੋਤੀ ਪਾਵਾਂਗੇ ਜੀ, ਤੇ ਇਹ ਮੈਂ ਛੋਟੇ ਸਾਈਜ਼ ਦਾ ਮੋਤੀ ਲਿਆ, ਨੋਰਮਲ ਗਿਆ, ਵੱਡਾ ਸਾਈਜ਼ ਮੋਤੀ ਨਹੀਂ ਲਿਆ ਆਪਾਂ ਹੈਗਾ, ਤੇ ਨੋਰਮਲ ਮੋਤੀ ਲਿਆ। ਨਾਲ ਹੀ ਕੋਈ ਮੇਰੇ ਚੈਨਲ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ, ਫੇਰ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿਵੇਂ ਬਣਦਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਮੋਤੀ ਵੀ ਲਿਆ, ਜਿਹੜਾ ਥਰੈਡ ਆਪਣਾ ਪਹਿਲਾਂ ਸੀ ਉਹਨੂੰ ਆਪਾਂ ਨੀਚੇ ਰੱਖਿਆ, ਜਿਹੜਾ ਬਾਅਦ ਵਿੱਚ ਥਰੈਡ ਪਾਇਆ ਉਹਦੇ ਵਿੱਚ ਨੀਚੇ ਵਾਲਾ ਥਰੈਡ ਕੱਢ ਕੇ ਆਪਾਂ ਇਹਨੂੰ ਲੋਕ ਲਾਤਾ। ਜੇ ਧਾਗਾ ਥੋੜ੍ਹਾ ਜਿਹਾ ਮਾੜਾ ਮੋਟਾ ਦੀਂਦਾ ਤਾਂ ਉਸਨੂੰ ਨੀਚੋਂ ਆਪਣਾ ਨਹੁੰ ਦੇ ਨਾਲ ਥੋੜ੍ਹਾ ਜਿਹਾ ਹਿਲਾ ਕੇ ਉਹ ਨੀਚੇ ਚਲਿਆ ਜਾਂਦਾ, ਅਦਰਵਾਈਜ਼ ਤਾਂ ਰਹਿੰਦਾ ਨਹੀਂ ਹੁੰਦਾ ਇਹ। ਜਦੋਂ ਆਪਾਂ ਲੋਕ ਲਾਉਂਦੇ ਹਾਂ, ਜੇਕਰ ਰਹਿ ਵੀ ਜਾਂਦਾ ਤਾਂ ਉਹਨੂੰ ਨਹੁੰ ਦੇ ਨਾਲ ਨੀਚੇ ਕਰ ਦੇਣਾ। ਇਸੇ ਤਰ੍ਹਾਂ ਹੀ ਆਪਾਂ ਅਗਲਾ ਕਰਾਂਗੇ ਜੀ। ਅਗਲੇ ਲਈ ਵੀ ਪਹਿਲਾਂ ਆਪਾਂ ਕੱਟ ਦਾਣਾ ਪਾਵਾਂਗੇ। ਇਹਨਾਂ ਮੈਂ ਥੋੜ੍ਹਾ ਜਿਹਾ ਵਾਲ ਵਾਲਾ ਕੱਟ ਦਾਣਾ ਲਿਆ, ਤੁਸੀਂ ਇਹਨੂੰ ਕੀ ਕਹਿੰਦੇ ਹੋ? ਬਾਕੀ ਹਰੇਕ ਜਗ੍ਹਾ 'ਤੇ ਥੋੜ੍ਹੀ ਜਿਹੀ ਦੂਰ ਜਾ ਕੇ ਜੀ ਚੇਂਜ ਹੋ ਜਾਂਦੀ ਹੈ ਇਹ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਅਤੇ ਇਹਨੂੰ ਮੈਂ ਕੱਟ ਦਾਣੇ ਨੂੰ ਪਾ ਲਿਆ ਜੀ। ਨੋਰਮਲ ਸਾਈਜ਼ ਆ, ਬੜਾ ਵੱਡਾ ਨਹੀਂ ਹੈਗਾ ਕੱਟ ਦਾਣਾ, ਇਹ ਵੀ ਬਹੁਤ ਤਰ੍ਹਾਂ ਦੇ ਸਾਈਜ਼ 'ਚ ਆਉਂਦਾ ਜੀ। ਇਸ ਤੋਂ ਬਾਅਦ ਮੈਂ ਮੋਤੀ ਪਾਵਾਂਗੀ। ਦੇਖੋ, ਮੋਤੀ ਪਾਉਣ ਤੋਂ ਬਾਅਦ ਉਸੇ ਤਰ੍ਹਾਂ ਫੇਰ ਆਪਾਂ ਨੀਚੇ ਲੈ ਕੇ ਜਾਵਾਂਗੇ। ਮੈਂ ਤੁਹਾਨੂੰ ਪੱਤੀ ਦਾ ਵਰਕ ਕਰਨਾ ਵੀ ਦੱਸੂੰਗੀ, ਆਲੇ ਦੁਆਲੇ ਕਿਵੇਂ ਕਵਰ ਕਰੀਦਾ ਹੁੰਦਾ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਇਸੇ ਤਰ੍ਹਾਂ ਹੀ ਫਿਰ ਜਿਹੜਾ ਪਹਿਲਾਂ ਵਾਲਾ ਥਰੈਡ ਸੀ ਉਹਦੇ ਵਿੱਚ ਆਪਾਂ ਆਰੀ ਫਸਾ ਲਾਂਗੇ ਤੇ ਜਦੋਂ ਇਹਦੇ ਉੱਪਰ ਦੀ ਘੁੰਮੂਗੀ ਤਾਂ ਆਰੀ ਨੀਚੇ, ਥਰੈਡ ਨੀਚੇ ਚਲੇ ਜਾਊ, ਇਹਨੂੰ ਲੋਕ ਲੱਗ ਜੂ। ਇਹਦਾ ਮੀਨਿੰਗ ਇਹ ਆ ਵੀ ਜਦੋਂ ਆਪਾਂ ਕਈ ਵਾਰ ਸੂਟ ਦਾ ਥਰੈਡ ਆ ਜਿਹੜਾ ਉਹ ਮਾੜਾ ਮੋਟਾ ਜੇਕਰ ਉਹਦਾ ਹੀ ਕੱਟਿਆ ਨਹੀਂ ਜਾਂਦਾ ਹੁੰਦਾ, ਜੇਕਰ ਕੱਟਿਆ ਵੀ ਗਿਆ ਤਾਂ ਆਪਣੇ ਬਿਲਕੁਲ ਵੀ ਉਧੜੂਗੀ ਨਹੀਂ, ਕਿਉਂਕਿ ਜੇਕਰ ਇੱਕ ਉਧੜ ਗਿਆ ਫਿਰ ਸਾਰੇ ਉਧੜ ਜਾਂਦੇ ਹੁੰਦੇ ਆ, ਤੁਹਾਨੂੰ ਪਤਾ ਆਰੀ ਦੇ ਵਿੱਚ। ਜੇਕਰ ਆਪਾਂ ਨਾਲ ਹੁੰਦੇ ਲੋਕ ਲਾਵਾਂਗੇ ਤਾਂ ਆਪਣਾ ਇਹ ਬਿਲਕੁਲ ਵੀ ਉਧੜੂਗਾ ਨਹੀਂ, ਇਹ ਉਸੇ ਤਰ੍ਹਾਂ ਹੀ ਬਣਿਆ ਰਹੂਗਾ ਜੀ। ਇਹਦੇ ਵਿੱਚ ਫਿਰ ਮੈਂ ਤੁਹਾਨੂੰ ਦੋ ਤਿੰਨ ਵਾਰੀ ਕੱਟ ਦਾਣਾ ਤੇ ਮੋਤੀ ਪਾ ਕੇ ਦਿਖਾ ਦਿਖਾਇਆ ਤਾਂ ਕਿ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਸਮਝ ਆ ਜਾਵੇ। ਮੈਂ ਥੋੜ੍ਹੀ ਜਿਹੀ ਆਰੀ ਹੈ ਜਿਹੜੀ ਉਹ ਟੇਢੀ ਰੱਖੀ ਹੋਈ ਹੈ, ਉਹਦੇ ਕਰਕੇ ਮੇਰਾ ਵਾਰ-ਵਾਰ ਨਿਕਲਦਾ ਜੀ। ਤੁਸੀਂ ਜਦੋਂ ਆਰੀ ਯੂਜ਼ ਕਰਨੀ ਹੈ ਬਿਲਕੁਲ ਸਿੱਧੀ ਰੱਖਣੀ ਹੈ। ਮੈਂ ਟੇਢੀ ਤਾਂ ਰੱਖੀ ਹੈ ਕਿਉਂਕਿ ਵੀਡੀਓ ਨਹੀਂ ਬਣਦੀ ਸੀ ਜੀ ਪ੍ਰੋਪਰ ਤੇ ਵੀਡੀਓ ਦੇ ਵਿੱਚ ਕੈਪਚਰ ਨਹੀਂ ਹੁੰਦਾ ਸੀ। ਤੁਹਾਡੇ ਕਰਕੇ ਮੈਂ ਥੋੜ੍ਹਾ ਜਿਹਾ ਉਹਦਾ ਹੱਥ ਹੈ ਜਿਹੜਾ ਉਹ ਟੇਢਾ ਰੱਖਿਆ, ਤਾਂ ਕਰਕੇ ਮੇਰਾ ਆਰੀ ਹੈ ਜਿਹੜੀ ਉਹ ਥਰੈਡ ਨੀਚੋਂ ਨਿਕਲ ਰਿਹਾ। ਨੀਚੋਂ ਜਿਹੜਾ ਥਰੈਡ ਆ ਉਹ ਦੋ ਉਂਗਲਾਂ ਦੇ ਵਿਚਾਲੇ ਫਸਾ ਕੇ ਟਾਈਟ ਕਰਕੇ ਰੱਖਣਾ, ਤਾਂ ਕਿ ਜਦੋਂ ਆਪਣੀ ਥੱਲੇ ਜਿਹੜੀ ਆਰੀ ਜਾਊਗੀ ਤਾਂ ਉਹਦੇ ਵਿੱਚ ਉਹ ਥਰੈਡ ਆ ਜਿਹੜਾ ਉਹ ਕਵਰ ਹੋ ਜਾਊਗਾ।
ਜਦੋਂ ਫਸ ਜੂਗਾ ਉਹਦੇ ਵਿੱਚ ਆਪਾਂ ਬਸ ਆਰੀ ਉੱਪਰ ਕੱਢ ਲੈਣੀ ਆ ਤੇ ਆਪਣਾ ਥਰੈਡ ਉੱਪਰ ਆ ਜਾਊ। ਇਹ ਦੇਖੋ, ਮੈਂ ਪ੍ਰੋਪਰ ਹਿਲਾ ਕੇ ਦਿਖਾ ਰਹੀ ਹਾਂ, ਬਿਲਕੁਲ ਵੀ ਨਹੀਂ ਕੁਛ ਹੋ ਰਿਹਾ, ਪ੍ਰੋਪਰ ਇਹ ਉਸੇ ਤਰ੍ਹਾਂ ਮਜ਼ਬੂਤੀ ਬਣੀ ਹੋਈ ਹੈ ਜੀ। ਹੁਣ ਆਪਾਂ ਪੱਤੀ ਦੇ ਆਲੇ ਦੁਆਲੇ ਵਰਕ ਕਰਾਂਗੇ ਜੀ। ਜੇਕਰ ਤੁਸੀਂ ਸਿੱਪੀ ਜਾਂ ਫਿਰ ਊਂ ਆਪਾਂ ਆਰੀ ਦੇ ਨਾਲ ਕਿਵੇਂ ਵਰਕ ਕਰ ਸਕਦੇ ਹਾਂ ਉਹ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਦੇਖ ਸਕਦੇ ਹੋ ਜੀ। ਇਹਨਾਂ ਮੈਂ ਆਰੀ ਪਹਿਲਾਂ ਮੈਂ ਪੱਤੀ ਬਣਾ ਲਈ ਸੀ। ਇਹ ਪੱਤੀ ਮੈਂ ਕਿਵੇਂ ਬਣਾਈ ਹੈ, ਜੇਕਰ ਇਹ ਦੇਖਣਾ ਚਾਹੁੰਦੇ ਹੋ ਤਾਂ ਇਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗਦੀ ਆ। ਇਹ ਮੈਂ ਥੋੜ੍ਹੀ ਥੋੜ੍ਹੀ ਦੂਰ ਨੀਚੋਂ ਥਰੈਡ ਉਸੇ ਤਰ੍ਹਾਂ ਲਿਜਾ ਕੇ ਆਲੇ ਦੁਆਲੇ ਥਰੈਡ ਦੇ ਨਾਲ ਇਹਨੂੰ ਇੱਕ ਆਲੇ ਦੁਆਲੇ ਕਵਰ ਕਰਾਂਗੀ ਜੀ। ਇਹਨੂੰ ਮੈਂ ਸਾਰੀ ਪੱਤੀ ਦੇ ਆਲੇ ਦੁਆਲੇ ਕਵਰ ਕਰਾਂਗੀ ਥੋੜ੍ਹੀ ਥੋੜ੍ਹੀ ਦੂਰ। ਇਹਨੂੰ ਆਪਾਂ ਨਾ ਦੋ ਵਾਰੀ ਕਵਰ ਕਰਾਂਗੇ। ਇੱਕ ਵਾਰੀ ਪਹਿਲੀ ਵਾਰ ਕਵਰ ਕਰ ਲਿਆ, ਪਹਿਲੀ ਵਾਰ ਕਵਰ ਕਰਨ ਤੋਂ ਬਾਅਦ ਫਿਰ ਮੈਂ ਇਹਨੂੰ ਉੱਪਰ ਦੀ ਦੂਸਰੀ ਵਾਰ ਫਿਰ ਕਵਰ ਕਰਾਂਗੀ। ਥੋੜ੍ਹਾ ਜਿਹਾ ਸੰਘਣਾ ਹੋ ਜਾਏਗਾ ਅਤੇ ਇਹ ਬਹੁਤ ਸੋਹਣਾ ਲੱਗਦਾ ਜੀ ਉਸ ਦੇ ਨਾਲ। ਇਸੇ ਤਰ੍ਹਾਂ ਹੀ ਥੋੜ੍ਹੀ ਥੋੜ੍ਹੀ ਦੂਰ ਜਾ ਕੇ ਆਪਾਂ ਨੀਚੋਂ ਥਰੈਡ ਕੱਢਣਾ ਅਤੇ ਉੱਪਰਲਾ ਥਰੈਡ ਛੱਡ ਦੇਣਾ। ਜੇਕਰ ਆਰੀ ਨਹੀਂ ਚਲਾਉਣੀ ਆਉਂਦੀ ਤਾਂ ਮੈਂ ਇੱਕ ਮੇਰੀ ਵੀਡੀਓ ਪਾਈ ਹੋਈ ਉਹਦੇ ਵਿੱਚ ਮੈਂ ਆਰੀ ਚਲਾਉਣੀ ਦੱਸੀ ਆ, ਮੋਤੀ ਲਗਾਉਣਾ ਤੇ ਆਰੀ ਲਗਾਉਣੀ, ਉਹ ਤੁਸੀਂ ਮੇਰੀ ਵੀਡੀਓ ਜਾ ਕੇ ਮਗਰ ਦੇਖ ਸਕਦੇ ਹੋ। ਜੇਕਰ ਫਿਰ ਵੀ ਨਹੀਂ ਸਮਝ ਆਉਂਦੀ ਤਾਂ ਮੈਨੂੰ ਦੱਸ ਸਕਦੇ ਹੋ, ਮੈਂ ਤੁਹਾਨੂੰ ਪ੍ਰੋਪਰ ਆਰੀ ਦੀ ਵੀਡੀਓ ਵੀ ਦੇ ਸਕਦੀ ਹਾਂ ਜੀ ਕਿਵੇਂ ਚੱਲਦੀ ਹੈ। ਬਹੁਤ ਸੌਖੀ ਆ ਬਣਾਉਣੀ, ਕੋਈ ਔਖੀ ਨਹੀਂ ਹੈਗੀ ਜੀ, ਬਹੁਤ ਸੌਖੀ ਆ। ਤੇ ਮੇਰੀ ਤੁਹਾਡੇ ਵੀਡੀਓ ਬਣਾਉਣ ਦੇ ਚੱਕਰ 'ਤੇ ਥੋੜ੍ਹੀ ਜਿਹੀ ਆਰੀ ਹੈ ਜਿਹੜੀ ਉਹ ਮੈਂ ਟੇਢੀ ਰੱਖ ਕੇ ਤਾਂ ਬਣਾ ਰਹੀ ਹਾਂ, ਉਹਦੇ ਕਰਕੇ ਵਾਰ-ਵਾਰ ਨਿਕਲਿਆ। ਜੇਕਰ ਆਰੀ ਆਪਾਂ ਸਿੱਧੀ ਰੱਖ ਕੇ ਚਲਾਵਾਂਗੇ ਤਾਂ ਬਿਲਕੁਲ ਵੀ ਨਹੀਂ ਆਪਣਾ ਥਰੈਡ ਵਗੈਰਾ ਨਿਕਲਦਾ ਹੈਗਾ, ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਕੇਰਾ ਹੁਣ ਮੇਰਾ ਇੱਥੇ ਤੱਕ ਆ ਗਿਆ, ਇਹਨਾਂ ਮੈਂ ਹੁਣ ਕੇਰਾ ਲੌਕ ਲਗਾ ਦਾਂਗੀ। ਮੈਂ ਅੱਗੇ ਇਹਨੂੰ ਕੇਰਾ ਫੇਰ ਉੱਪਰ ਦੀ ਕਵਰ ਕਰ ਦਾਂਗੀ। ਡਬਲ ਸ਼ੇਡ 'ਚ ਬਹੁਤ ਵਧੀਆ ਲੱਗਦਾ ਜੀ। ਦੇਖੋ ਇਹ ਸਿੰਗਲ ਆ, ਹੁਣ ਮੈਂ ਡਬਲ ਕਰਤਾ। ਉਸੇ ਤਰ੍ਹਾਂ ਹੀ ਉਹਦੇ ਉੱਪਰ ਉੱਪਰ ਦੀ ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ। ਮੈਨੂੰ ਜ਼ਰੂਰ ਦੱਸਿਆ ਕਰੋ ਜੀ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਨਾਲ ਹੀ ਆਉਣ ਵਾਲੀ ਅਗਲੀ ਵੀਡੀਓ ਕਿਸ ਟੌਪਿਕ 'ਤੇ ਬਣਾਈ ਉਹ ਵੀ ਜ਼ਰੂਰ ਦੱਸਿਆ ਕਰੋ। ਜੇਕਰ ਤੁਸੀਂ ਸਿੱਪੀ ਜਾਂ ਮੋਤੀ ਵਗੈਰਾ ਕੁਛ ਲਗਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਉਹ ਵੀ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਜਿਹੜੇ ਅੰਬੀ ਵਾਲਾ ਡਿਜ਼ਾਈਨ ਵਗੈਰਾ ਇਹ ਕਿਸੇ ਵੀ ਫੈਬਰਿਕ ਉੱਤੇ ਕਰ ਸਕਦੇ ਹਾਂ, ਬਹੁਤ ਸੋਹਣਾ ਲੱਗਦਾ। ਇਹਦਾ ਰਿਵਾਜ ਬਿਲਕੁਲ ਵੀ ਨਹੀਂ ਜਾਂਦਾ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਇਹ। ਹੈਂਡ ਵਰਕ ਸੂਟ ਦੇ ਵਿੱਚ ਅੰਬੀ ਦੀ ਖਾਸੀਅਤ ਹੁੰਦੀ ਹੈ ਹਰੇਕ ਸੂਟ ਦੇ ਵਿੱਚ ਜੀ। ਬਾਕੀ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ। ਧੰਨਵਾਦ।